ਅਸੀਂ MSP announce ਕੀਤੀ ਸੀ, MSP ਤੇ ਰਾਣਾ ਸ਼ੂਗਰ ਮੱਕੀ ਖਰੀਦੇਗੀ। ਮੈਂ ਜਿੱਦਣ ਹੜ੍ਹ ਆਏ ਇੱਕ ਗੱਲ ਕਹੀ ਸੀ ਕਿ 19 ਚ ਵੀ ਆਏ, 23 ਚ ਵੀ ਆਏ ਤੇ 25 ਚ ਵੀ ਆ ਗਏ ਆ। ਤੁਸੀਂ ਬਰਾਜ ਖੋਲ੍ਹ ਨਹੀਂ ਪਾਏ। ਹੁਣ ਬਹਾਨਾ ਕੋਈ ਮੈਟ ਦਾ ਲਾਉਂਦਾ ਕਿ ਮੈਟ ਡਿਪਾਰਟਮੈਂਟ ਗਲਤ ਦੱਸਿਆ ਸਾਨੂੰ, ਖੱਡਾਂ 'ਚ ਪਾਣੀ ਆ ਗਿਆ। ਵੀ ਡੈਮ ਕਾਹਦੇ ਲਈ ਹੁੰਦੇ ਆ? ਕਿ ਇਹ ਜਿਹੜਾ ਪਾਣੀ ਫਲੱਡ ਦਾ ਪਾਕਿਸਤਾਨ ਰੁੜ ਕੇ ਚਲੇ ਜਾਂਦਾ, ਇਹਨੂੰ ਰੀਚਾਰਜ ਕਰਨ ਲਈ ਕੋਈ ਨਵੀਂ ਟੈਕਨੋਲੋਜੀ, ਇਹ ਸਾਰਾ ਪਾਣੀ ਥੱਲੇ ਜਾਵੇ।
ਜਿਮਣੀ ਚੋਣ ਆ ਰਹੀ ਹੈ ਤਰਨਤਾਰਨ ਦੀ, ਜਿਮਣੀ ਚੋਣ ਦੇ ਵਿੱਚ ਜ਼ਿਆਦਾਤਰ ਤੁਹਾਡੀ ਡਿਊਟੀ ਲੱਗਦੀ ਹੈ, ਤੁਹਾਡੀ ਇਸ ਵਾਰ ਵੀ ਕੋਈ ਡਿਊਟੀ ਲੱਗੀ? ਉੱਥੇ ਅੰਮ੍ਰਿਤਪਾਲ ਹੋਣਾ ਦਾ ਬੜਾ ਅੰਡਰ ਕਰੰਟ ਪਿਛਲੀ ਵਾਰ ਵੀ ਵੇਖਿਆ ਗਿਆ, ਉਹੋ ਜਿਹਾ ਕੋਈ ਫੈਕਟਰ ਤੁਹਾਨੂੰ ਕੀ ਲੱਗਦਾ?
ਉਹ ਨਹੀਂ ਕਿ ਵੀ ਪੰਥਕ ਪੰਥਕ ਪੰਥਕ, ਕੁਝ ਲੋਕ ਅਮਨ ਸ਼ਾਂਤੀ ਤੇ ਕਾਰੋਬਾਰ ਡਿਵੈਲਪਮੈਂਟ ਚਾਹੁੰਦੇ ਆ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉੱਦਣ ਦੀਆਂ ਫਿਰੌਤੀਆਂ, ਮਰਡਰ ਇਹ ਰੋਜ਼ ਹੋ ਰਹੇ ਆ।
27 ਦੇ ਵਿੱਚ ਇੰਨੇ ਮਜ਼ਬੂਤ ਹੈਗੀ ਆ ਹੁਣ ਕਾਂਗਰਸ ਦੀ ਸਥਿਤੀ 'ਚ ਹੈਗੀ ਆ ਕਿ 27 'ਚ ਆ ਸਕਦੀ ਸਰਕਾਰ? ਚਰਚਾ ਤਾਂ ਪੰਜਾਬ ਦੇ ਵਿੱਚ ਇਹ ਚੱਲਦੀ ਹੈ ਕਿ ਕਾਂਗਰਸ ਅੰਦਰ ਖਾਤੇ ਪਾਟੋ ਧੜ ਬਹੁਤ। ਸੋ 27 ਦੇ ਵਿੱਚ ਇਲੈਕਸ਼ਨ ਆ, ਕਿਤੇ ਕਿਤੇ ਉਹ ਗੱਲ ਨੂੰ ਇਲੈਕਸ਼ਨ ਨਾਲ ਵੀ ਜੋੜ ਕੇ ਵੇਖਿਆ ਜਾਂਦਾ।
ਮੈਂ ਸੇਧ ਦਿੱਤੀ ਔਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਨੁਕਤਾਚੀਨੀ ਕਰਦੇ ਆ, ਜਾਂ ਤੇ ਕੁਝ ਕਰੋ ਜਾਂ ਫਿਰ ਚੁੱਪ ਹੋ ਜਾਓ।
ਪਿਛਲੇ ਸਮੇਂ ਦੇ ਵਿੱਚ ਰਾਣਾ ਗੁਰਜੀਤ ਹੋਣਾ ਨੇ ਮੱਕੀ ਦੇ ਉੱਤੇ MSP ਦੇਣ ਦਾ ਵਾਅਦਾ ਕੀਤਾ ਸੀ ਤੇ ਹੁਣ ਉਹ ਵਾਅਦਾ ਇਸ ਸਾਲ ਪੂਰਾ ਕਰਨ ਜਾ ਰਹੇ ਨੇ ਅਕਤੂਬਰ ਮਹੀਨੇ ਦੇ ਵਿੱਚ। ਤਾਂ ਅੱਜ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਇਹ ਸਾਰਾ ਜ਼ਿਕਰ ਕੀਤਾ ਗਿਆ। ਰਾਣਾ ਜੀ, ਤੁਸੀਂ ਦੱਸਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਸਰਕਾਰ ਨੂੰ ਵੀ ਤੁਸੀਂ ਮਿਲ ਕੇ ਆਏ, ਸਰਕਾਰ ਵੱਲੋਂ ਇਸ ਮਸਲੇ ਦੇ ਵਿੱਚ ਤੁਹਾਡਾ ਕਿਵੇਂ ਦਾ ਯੋਗਦਾਨ?
ਸਰਕਾਰ ਐਗਰੀਕਲਚਰ ਮਿਨਿਸਟਰ ਔਰ ਚੀਫ ਸੈਕਟਰੀ ਨੂੰ ਮਿਲ ਕੇ ਉਹਨਾਂ ਨੂੰ ਕਿਹਾ ਵੀ ਜਿੰਨੇ ਬੰਦਿਆਂ ਨੇ ਤੁਹਾਡੇ ਨਾਲ ਰਜਿਸਟਰ ਕੀਤਾ ਉਹ ਤੁਸੀਂ ਸਾਨੂੰ ਦੇ ਦਿਓ। ਉਹਨਾਂ ਨੇ ਲਿਸਟ ਭੇਜ ਦਿੱਤੀ ਸਾਨੂੰ, ਉਹਨਾਂ ਤੋਂ ਵੀ ਪ੍ਰੋਕਿਉਰ ਕਰਾਂਗੇ। ਜਿਹੜੇ ਸਾਡੇ ਬੰਦੇ ਜਿਨ੍ਹਾਂ ਨੂੰ ਅਸੀਂ ਬਿਜਾਈ ਆ, ਉਹਨਾਂ ਤੋਂ ਪ੍ਰੋਕਿਉਰ ਕਰਨੀ ਕਰਨੀ ਆ। ਔਰ MSP ਦਾ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨ ਮੈਂ ਮੀਡੀਆ ਨੂੰ ਇਸ ਕਰਕੇ ਸੱਦਿਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ MSP announce ਕੀਤੀ ਸੀ, MSP ਤੇ ਰਾਣਾ ਸ਼ੂਗਰ ਮੱਕੀ ਖਰੀਦੇਗੀ।
ਤੇ ਇਹ ਲੋਕਾਂ ਨੂੰ ਤੁਸੀਂ ਜਿਹੜੇ ਗਏ ਸੀ, ਬਹੁਤ ਸਾਰੇ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਕਿ ਇਹ ਬਰਸਾਤੀ ਮੱਕੀ ਤੁਸੀਂ ਬੀਜੋ, ਕੋਈ ਅੰਕੜਾ ਹੈ ਕਿ ਕਿੰਨੇ ਕੁ ਲੋਕਾਂ ਨੇ ਕਿੰਨੇ ਹਜ਼ਾਰ ਏਕੜ ਜਾਂ ਕਿ ਜਿਹੜੀ ਉਹ ਖਰੀਦੀ ਵਿੱਚ ਬੀਜੀ ਹੈਗੀ ਆ?
ਉਹ ਮੇਰੇ ਆਫਿਸ ਤੋਂ ਲੈ ਸਕਦੇ ਹੋ, ਜੇ ਚਾਹੀਦਾ ਹੋਗਾ ਪ੍ਰੋਵਾਈਡ ਕਰ ਦਿਆਂਗੇ।
ਸਰਕਾਰ ਨੇ ਵੀ ਕੋਈ ਦਿੱਤਾ?
ਸਰਕਾਰ ਨੇ ਵੀ ਦਿੱਤਾ, ਉਹ ਵੀ ਸਾਰਾ ਆਫਿਸ 'ਚ ਪਿਆ, ਉੱਥੇ ਜਗ੍ਹਾ ਜਗ੍ਹਾ ਬੰਦੇ ਚਲੇ ਗਏ ਮੇਰੇ।
ਤੇ ਇਹ ਮੱਕੀ ਤੁਸੀਂ ਖਰੀਦੋਗੇ, ਉਸ ਤੋਂ ਬਾਅਦ ਅੱਗੇ ਤੁਹਾਡਾ ਇਹ ਕਿੰਨੇ ਸਮੇਂ ਲਈ ਚੱਲਦਾ ਰਹੇਗਾ? ਇਹ ਕਿ MSP ਤੁਸੀਂ ਕਿੰਨੇ ਸਮੇਂ ਲਈ ਦਵੋਗੇ?
MSP ਜਿੱਦਣ ਅਨਾਉਂਸ ਕੀਤੀ ਸੀ, ਉਸ ਦਿਨ ਮੈਂ ਕਿਹਾ ਸੀ ਕਿ ਸਾਲ ਜਿਹੜਾ ਆਇਆ 25 ਤੇ ਸਾਲ 26, 2 ਸਾਲ ਇਹਨੂੰ ਮੱਕੀ ਨੂੰ ਕਾਮਯਾਬ ਕਰਨ 'ਚ ਲੱਗਣੇ ਆ। ਮੈਂ ਕਰਾਂਗਾ, MSP ਦਿਆਂਗਾ, ਫਿਰ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਤੇ
ਤੁਸੀਂ ਇਹ ਮੱਕੀ ਤੋਂ ਅੱਗੇ ਕੀ ਕਰੋਗੇ ਤੇ ਸਰਕਾਰ ਕੀ ਕਰ ਸਕਦੀ ਹੈ?
ਮੈਂ ਤਾਂ ਕੁਝ ਐਥਨੋਲ ਬਣਾਉਣਾ, ਲੇਕਿਨ ਗੱਲ ਇਹ ਨਹੀਂ ਕਿ ਐਥਨੋਲ ਬਣਾਉਣਾ ਕੀ ਬਣਾਉਣਾ। ਉਹ ਯਾਰੋ, ਮੱਕੀ ਦਾ ਇੰਨਾ ਕੁਛ ਬਣ ਸਕਦਾ ਜਿਹੜਾ ਤੁਸੀਂ ਮੈਂ ਅੰਦਾਜ਼ਾ ਨਹੀਂ ਲਾ ਰਹੇ। ਇੱਥੇ ਕੰਪਲੈਕਸ ਲੱਗਣੇ ਬੜੇ ਵੱਡੇ ਵੱਡੇ, ਬੀਜਣ ਵਾਲੇ ਬਣੋ।
ਤੇ ਹੜ੍ਹਾਂ ਨੂੰ ਲੈ ਕੇ ਵੀ ਤੁਸੀਂ ਜ਼ਿਕਰ ਕੀਤਾ, ਕਹਿੰਦੇ ਕਿ ਜਿਹੜਾ ਪਾਣੀ ਇਹ ਆ ਰਿਹਾ ਹੈ ਇਸ ਨੂੰ ਰੀਚਾਰਜ ਕੀਤਾ ਜਾ ਸਕਦਾ ਹੈ। ਉਹਦੇ ਲਈ ਤੁਹਾਨੂੰ ਲੱਗਦਾ ਕੋਈ ਸੁਜੈਸ਼ਨ ਕੀ ਹੋ ਸਕਦਾ?
ਮੈਂ ਜਿੱਦਣ ਹੜ੍ਹ ਆਏ ਇੱਕ ਗੱਲ ਕਹੀ ਸੀ ਕਿ 19 'ਚ ਵੀ ਆਏ, 23 'ਚ ਵੀ ਆਏ ਤੇ 25 'ਚ ਵੀ ਆ ਗਏ ਆ। ਤੁਸੀਂ ਬਰਾਜ ਖੋਲ੍ਹ ਨਹੀਂ ਪਾਏ। ਹੁਣ ਬਹਾਨਾ ਕੋਈ ਮੈਟ ਦਾ ਲਾਉਂਦਾ ਕਿ ਮੈਟ ਡਿਪਾਰਟਮੈਂਟ ਗਲਤ ਦੱਸਿਆ ਸਾਨੂੰ, ਖੱਡਾਂ 'ਚ ਪਾਣੀ ਆ ਗਿਆ। ਵੀ ਡੈਮ ਕਾਹਦੇ ਲਈ ਹੁੰਦੇ ਆ? ਡੈਮ ਦਾ ਪਾਣੀ ਕਿਉਂ ਛੱਡਿਆ? ਖੱਡਾਂ ਦਾ ਪਾਣੀ ਆ ਗਿਆ ਤੇ ਬਰਾਜ ਕਿਉਂ ਨਹੀਂ ਖੋਲ੍ਹਿਆ? ਤੇ ਬਰਾਜ ਤਾਂ ਟੁੱਟੇ ਨੇ ਯਾਰ, ਖੁੱਲ੍ਹੇ ਤਾਂ ਹੈ ਹੀ ਨਹੀਂ। ਇਹਦਾ ਮਤਲਬ ਪਲੈਨਿੰਗ ਨਹੀਂ ਸੀ। ਚਲੋ ਆਪਾਂ ਆਰੋਪ ਪ੍ਰਤੀ ਆਰੋਪ ਵਾਲਾ ਸਿਸਟਮ ਛੱਡੀਏ। ਮੈਂ ਇਹ ਵੀ ਕਿਹਾ ਕਿ ਵੀ ਇੱਕ ਐਕਸਪਰਟਸ ਦੀ ਕਮੇਟੀ ਬਣਾਓ, ਉਹ ਸੈਟਲਾਈਟ ਰਾਹੀਂ, ਉਹ ਫਿਜ਼ੀਕਲੀ ਜਾ ਕੇ, ਹੈਲੀਕਾਪਟਰ ਰਾਹੀਂ, ਉੱਦਣ ਜਿੱਦਣ ਫਲੱਡ ਸੀ ਉੱਦਣ ਸਥਿਤੀ ਦਾ ਜਾਇਜ਼ਾ ਲੈਂਦੇ। ਅੱਜ ਮਹੀਨਾ ਹੋਣ ਨੂੰ ਆ ਗਿਆ, ਹਾਲੇ ਤੇ ਗਠਨ ਹੀ ਨਹੀਂ ਹੋਇਆ ਕਮੇਟੀ ਦਾ। ਤੇ ਅਸੀਂ ਕੀ ਭਲਾ ਕਰਨਾ ਚਾਹੁੰਦੇ ਪੰਜਾਬ ਦਾ? ਮੈਂ ਹੁਣ ਫੇਰ ਕਹਿੰਦਾ, ਕਮੇਟੀ ਦਾ ਗਠਨ ਕਰੋ, ਰਿਪੋਰਟ ਲਓ ਔਰ ਭਾਰਤ ਸਰਕਾਰ ਨੂੰ ਅਪਰੋਚ ਕਰੋ ਕਿ ਇਹ ਜਿਹੜਾ ਪਾਣੀ ਫਲੱਡ ਦਾ ਪਾਕਿਸਤਾਨ ਰੁੜ ਕੇ ਚਲੇ ਜਾਂਦਾ, ਇਹਨੂੰ ਰੀਚਾਰਜ ਕਰਨ ਲਈ ਕੋਈ ਨਵੀਂ ਟੈਕਨੋਲੋਜੀ, ਇਹ ਸਾਰਾ ਪਾਣੀ ਥੱਲੇ ਜਾਵੇ, ਤਾਂ ਕਿ ਪੰਜਾਬ ਦਾ ਜਿਹੜੇ ਕਹਿੰਦੇ ਨਾ ਪਾਣੀ 15 ਸਾਲਾਂ ਦਾ, ਕੋਈ 16 ਦਾ ਕਹਿੰਦਾ, ਕੋਈ 13 ਦਾ ਕਹਿੰਦਾ, ਯਾਰ ਇੰਨਾ ਪਾਣੀ ਹੋ ਜਾਏਗਾ ਜ਼ਮੀਨ ਦੇ ਥੱਲੇ ਜਿਹਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਔਰ ਪੰਜਾਬ 'ਚ ਕਦੇ ਪਾਣੀ ਮੁੱਕੂਗਾ ਨਹੀਂ।
ਰਾਣਾ ਜੀ, ਜਿਮਨੀ ਚੋਣ ਆ ਰਹੀ ਹੈ ਤਰਨ ਤਾਰਨ ਦੀ। ਜਿਮਨੀ ਚੋਣ ਦੇ ਵਿੱਚ ਜ਼ਿਆਦਾਤਰ ਤੁਹਾਡੀ ਡਿਊਟੀ ਲੱਗਦੀ ਹੈ, ਤੁਹਾਡੀ ਇਸ ਵਾਰ ਵੀ ਕੋਈ ਡਿਊਟੀ ਲੱਗੀ?
ਮੈਨੂੰ ਪਾਰਟੀ ਨੇ ਬਿਹਾਰ ਦਾ ਇੰਚਾਰਜ ਲਾਇਆ ਜ਼ਿਲ੍ਹੇ ਦਾ, ਤਾਂ ਮੈਂ ਜ਼ਿਆਦਾਤਰ ਤਾਂ ਉੱਥੇ ਹੀ ਰਹਾਂਗਾ।
ਠੀਕ ਹੈ।
ਬਾਕੀ ਸੁੱਖ ਸਰਕਾਰੀਆ ਜੀ ਜੋ ਡਿਊਟੀ ਲਾਉਣਗੇ ਆਪਾਂ ਨਿਭਾਵਾਂਗੇ, ਬੰਦੇ ਭੇਜਾਂਗੇ।
ਤੁਹਾਨੂੰ ਕੀ ਲੱਗਦਾ ਕਿ ਉਹ ਪੰਥਕ ਹਲਕਾ ਗਿਣਿਆ ਜਾਂਦਾ, ਉਹਦੇ ਨਾਲ ਲੱਗਦਾ ਖਡੂਰ ਸਾਹਿਬ ਹਲਕਾ, ਉੱਥੇ ਅੰਮ੍ਰਿਤਪਾਲ ਹੋਣਾ ਦਾ ਬੜਾ ਅੰਡਰ ਕਰੰਟ ਪਿਛਲੀ ਵਾਰ ਵੀ ਵੇਖਿਆ ਗਿਆ, ਉਹੋ ਜਿਹਾ ਕੋਈ ਫੈਕਟਰ ਤੁਹਾਨੂੰ ਕੀ ਲੱਗਦਾ ਕਿ ਹੋ ਸਕਦਾ?
ਦੇਖੋ, ਪਹਿਲਾਂ ਪੰਥਕ ਮੰਨਿਆ ਜਾਂਦਾ ਸੀ। ਪੰਥਕ ਵੀ ਦੋ ਕਿਸਮ ਦਾ ਹੁੰਦਾ, ਇੱਕ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਫਿਰ ਅਕਾਲੀ ਦਲ ਜਿੱਤਦਾ ਰਿਹਾ। ਲੇਕਿਨ ਕਾਂਗਰਸ ਵੀ ਜਿੱਤੀ ਹੈ। ਉਹਨਾਂ ਇਲਾਕਿਆਂ 'ਚ ਬਰੋਡ ਮਾਈਂਡਡ ਹੈ ਲੋਕ, ਉਹ ਨਹੀਂ ਕਿ ਵੀ ਪੰਥਕ ਪੰਥਕ ਪੰਥਕ। ਕੁਝ ਲੋਕ ਅਮਨ ਸ਼ਾਂਤੀ ਤੇ ਕਾਰੋਬਾਰ ਡਿਵੈਲਪਮੈਂਟ ਚਾਹੁੰਦੇ ਆ, ਬੱਚਿਆਂ ਨੂੰ ਐਜੂਕੇਸ਼ਨ ਦੇਣਾ ਚਾਹੁੰਦੇ ਆ, ਇੱਦਾਂ ਦੇ ਵੀ ਲੋਕ ਹੈਗੇ। ਉਹ ਕਾਂਗਰਸ ਦਾ ਵੋਟ ਬੈਂਕ ਆ। ਸੋ ਹਰ ਕਿਸਮ ਦੀ ਵੋਟ ਹੈ, ਹਰ ਕਿਸਮ ਦੀਆਂ ਪਾਰਟੀਆਂ ਵੰਡਵੀਆਂ ਪੈ ਜਾਣੀਆਂ। ਜੋ ਜੀਤਾ ਵਹੀ ਸਿਕੰਦਰ।
ਪੰਜਾਬ ਦੇ ਵਿੱਚ ਲਗਾਤਾਰ ਮਰਡਰ ਹੋ ਰਹੇ ਆ ਰਾਣਾ ਜੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਉੱਤੇ ਬਹੁਤ ਸਾਰੇ ਸਵਾਲ ਉੱਠ ਰਹੇ ਆ ਲਗਾਤਾਰ। ਪਿਛਲੇ ਦਿਨਾਂ ਦੇ ਵਿੱਚ ਇੱਕ ਸਹਿਣੇ ਦੇ ਵਿੱਚ ਮਰਡਰ ਹੁੰਦਾ ਸਾਬਕਾ, ਉਹਨਾਂ ਦੇ ਸਰਪੰਚ ਸੀ, ਉਹਨਾਂ ਦੇ ਮਾਤਾ, ਉਹਨਾਂ ਦਾ ਬੇਟਾ ਸੀ, ਬੜਾ ਹਾਈਲਾਈਟਡ ਸੀਗਾ ਉਹ ਨੌਜਵਾਨ। ਇਹ ਸਾਰੀ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਕੋਈ ਇਹ ਅੱਜ ਓਵਰਨਾਈਟ ਹੋਣਾ ਨਹੀਂ ਚਾਲੂ ਹੋਇਆ। ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉੱਦਣ ਦੀਆਂ ਫਿਰੌਤੀਆਂ, ਮਰਡਰ ਇਹ ਰੋਜ਼ ਹੋ ਰਹੇ ਆ ਔਰ ਪੰਜਾਬ ਦੇ ਲੋਕ ਔਖੇ ਆ ਇਸ ਗੱਲੋਂ।
ਇਹਦਾ ਹੱਲ ਕੀ ਲੱਗਦਾ?
ਹੱਲ ਕਾਂਗਰਸ ਆ, ਜਿੱਦਣ ਆ ਜੂਗੀ ਖਤਮ ਕਰ ਦੂਗੀ।
ਤੁਹਾਨੂੰ ਲੱਗਦਾ ਕਿ 27 ਦੇ ਵਿੱਚ ਇੰਨੇ ਮਜ਼ਬੂਤ ਹੈਗੀ ਆ ਹੁਣ ਕਾਂਗਰਸ ਦੀ ਸਥਿਤੀ 'ਚ ਹੈਗੀ ਆ ਕਿ 27 'ਚ ਆ ਸਕਦੀ ਸਰਕਾਰ?
ਕਾਂਗਰਸ ਮਜ਼ਬੂਤ ਹੈ, ਕਾਂਗਰਸ ਇਕੱਠੀ ਆ, ਇਲੈਕਸ਼ਨ ਆਉਣ ਦਿਓ।
ਕਾਂਗਰਸ ਇਕੱਠੀ ਆ?
ਹਾਂ, ਬਿਲਕੁਲ ਇਕੱਠੀ ਆ।
ਪਰ ਲਗਾਤਾਰ ਚਰਚਾ ਤਾਂ ਪੰਜਾਬ ਦੇ ਵਿੱਚ ਇਹ ਚੱਲਦੀ ਹੈ ਕਿ ਕਾਂਗਰਸ ਅੰਦਰ ਖਾਤੇ ਪਾਟੋ ਧੜ ਬਹੁਤ ਆ।
ਯਾਰ, ਪੰਜਾਬੀ ਕੀ ਨੇ? ਪੰਜਾਬੀ ਸ਼ੇਰ ਆ, ਹੈਗੇ ਨਾ ਸ਼ੇਰ। ਫਿਰ ਮਾੜੀ ਮੋਟੀ ਕਿਹੜੀ ਪਾਰਟੀ 'ਚ ਨਹੀਂ ਹੈ ਬਈ? ਅਕਾਲੀ ਦਲ ਦੇ ਤਾਂ ਪਤਾ ਨਹੀਂ ਕਿੰਨੇ ਟੁਕੜੇ ਹੋ ਗਏ, ਅਸੀਂ ਹੈ ਤਾਂ ਇਕੱਠੇ ਹੀ ਇੱਕ ਝੰਡੇ ਥੱਲੇ ਆ ਨਾ, ਉਹਨਾਂ ਦੇ ਝੰਡੇ ਹੀ ਬਦਲ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਹੜ੍ਹ ਪਿਛਲੇ ਸਮੇਂ 'ਚ ਆਏ ਉਹਦਾ ਕੋਈ ਪੱਕੇ ਤੌਰ ਦੇ ਉੱਤੇ ਹੱਲ ਲੱਭਣਾ ਚਾਹੀਦਾ? ਪੱਕੇ ਤੌਰ ਤੇ ਹੱਲ ਕੀ ਆ? ਤੁਹਾਡਾ ਹਲਕਾ ਜਿਹੜਾ ਮੰਡ ਏਰੀਏ 'ਚ ਪੈਂਦਾ, ਤੁਸੀਂ ਹਰ ਵਾਰ ਇਸ ਚੀਜ਼ ਨੂੰ ਵੇਖ ਰਹੇ ਹੋ, ਇਹਦਾ ਮੇਨ ਪੱਕਾ ਹੱਲ ਕੀ ਹੈ?
ਪੱਕਾ ਹੱਲ ਇਹਦਾ ਇਹ ਆ ਕਿ ਪਹਿਲਾਂ ਤਾਂ ਸਟੱਡੀ ਕਰੋ ਕਿ ਪਾਣੀ ਅਸੀਂ ਥੱਲੇ ਕਿਵੇਂ ਰੀਚਾਰਜ ਕਰਨਾ। ਹੜ੍ਹ ਆਉਣ ਤਾਂ ਸਾਡਾ ਪਾਣੀ ਰੀਚਾਰਜ ਹੁੰਦਾ ਹੋਵੇ। ਜਿੱਥੇ ਕਿੱਥੇ ਹੜ੍ਹ ਨੂੰ, ਦਰਿਆ ਨੂੰ ਸਿੱਧਾ ਨਹੀਂ ਕਰ ਸਕਦੇ, ਲੇਕਿਨ ਅਲਾਈਨਮੈਂਟ ਥੋੜ੍ਹੀ ਬਹੁਤ ਕਰਕੇ ਜਿਹੜੇ ਡਾਟਾਂ ਵਿੱਚ ਮਿੱਟੀ ਦੇ ਵੱਡੇ ਵੱਡੇ ਢੇਰ ਆ ਉਹ ਨਹੀਂ ਢਹਿੰਦੇ, ਸਾਈਡ ਤੋਂ ਪਾਣੀ ਲੋਕਾਂ ਦੀ ਜ਼ਮੀਨ ਕੱਟਦਾ, ਫਿਰ ਬੰਨੇ ਤੋੜਦਾ, ਉਹ ਸਾਰਾ ਰੋਕੋ। ਔਰ ਇੱਕ ਸਿਸਟਮ ਹੋਣਾ ਚਾਹੀਦਾ ਕਿ ਵੀ ਜੇ ਡੈਮ ਖੋਲ੍ਹਿਆ ਅਤੇ 36 ਘੰਟੇ ਦੇ ਬਰਾਜ 'ਚ ਪਾਣੀ ਆਉਣਾ ਜਾਂ 24 'ਚ ਆਉਣਾ, ਅਤੇ ਬਰਾਜ ਵੀ ਆਟੋਮੈਟਿਕਲੀ ਓਨੇ ਟਾਈਮ 'ਚ ਖੁੱਲ੍ਹਦੇ ਹੋਣ। ਅਤੇ ਜੇ ਆਟੋਮੈਟਿਕ ਡੈਸ਼ਬੋਰਡ ਹੋਣਾ ਚਾਹੀਦਾ, ਕੰਪਿਊਟਰਾਈਜ਼ਡ ਸਿਸਟਮ ਹੋਣਾ ਚਾਹੀਦਾ, ਫਿਰ ਹਰੀਕੇ ਵਾਲੇ ਵੀ ਖੋਲ੍ਹਣ।
ਵੀ ਆਟੋਮੈਟਿਕ ਸਿਸਟਮ ਹੋਣਾ।
ਜੇ ਮਾਧੋਪੁਰ ਇਹ ਟਾਈਮ ਸਿਰ ਖੋਲ੍ਹੇ ਹੁੰਦੇ ਤਾਂ ਬਰਾਜ ਤਾਂ ਨਾ ਟੁੱਟਦੇ। ਅਤੇ ਜੇ ਖੱਡਾਂ ਦਾ ਪਾਣੀ ਆਇਆ ਤਾਂ ਉਹਨੂੰ ਮੋਨੀਟਰ ਕਿਹਨੇ ਕਰਨਾ ਸੀ? ਇਰੀਗੇਸ਼ਨ ਡਿਪਾਰਟਮੈਂਟ ਨੇ। ਅਤੇ ਉਦੋਂ ਡੈਮ ਬੰਦ ਹੋਣੇ ਚਾਹੀਦੇ, ਡੈਮ ਵੀ ਖੁੱਲ੍ਹੇ, ਉਹ ਵੀ ਆਏ ਅਤੇ ਹੜ੍ਹ ਆ ਗਿਆ।
One at a time. ਜੇ ਖੱਡਾਂ ਚੱਲਣ ਤਾਂ ਡੈਮ ਬੰਦ ਹੋਵੇ, ਖੱਡਾਂ ਬੰਦ ਹੋ ਜਾਣ ਤੁਸੀਂ ਡੈਮ ਚਾਲੂ ਕਰ ਦਿਓ, ਹੜ੍ਹ ਨਹੀਂ ਆ ਸਕਦੇ। ਇੰਪੈਕਟ ਇੰਨਾ ਨਹੀਂ ਹੋਊਗਾ, ਇੰਪੈਕਟ ਘੱਟ ਹੋਊਗਾ।
ਰਾਣਾ ਜੀ, ਜਿਹੜਾ ਮੱਕੀ ਵਾਲਾ ਸਵਾਲ ਸੀ, ਮੱਕੀ ਵਾਲਾ ਜਦੋਂ ਤੁਸੀਂ ਇਹ ਲੱਗਦਾ ਕਿ ਵੀ ਤੁਸੀਂ ਆਹ 2 ਸਾਲ ਦੇ ਰਹੇ ਹੋ, ਉਸ ਤੋਂ ਬਾਅਦ 27 ਦੇ ਵਿੱਚ ਇਲੈਕਸ਼ਨ ਆ, ਕਿਤੇ ਕਿਤੇ ਉਹ ਗੱਲ ਨੂੰ ਇਲੈਕਸ਼ਨ ਨਾਲ ਵੀ ਜੋੜ ਕੇ ਵੇਖਿਆ ਜਾਂਦਾ?
ਜਿਹਦੇ ਨਾਲ ਮਰਜ਼ੀ ਜੋੜ ਲਓ, ਇਲੈਕਸ਼ਨ ਨਾਲ ਜੋੜ ਲਓ, ਕਹੋ ਰਾਣੇ ਨੂੰ ਫਾਇਦਾ ਹੋਣਾ ਇਹਨੇ ਤਾਂ ਬਜਾਇਆ। ਯਾਰ ਲੋਕਾਂ ਦੇ ਮੈਂ ਮੂੰਹ ਬੰਦ ਕਰ ਸਕਦਾ? ਮੈਂ ਸੇਧ ਦਿੱਤੀ ਹੈ ਔਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਨੁਕਤਾਚੀਨੀ ਕਰਦੇ ਆ, ਜਾਂ ਤੇ ਕੁਝ ਕਰੋ ਜਾਂ ਫਿਰ ਚੁੱਪ ਹੋ ਜਾਓ।
ਠੀਕ ਹੈ ਰਾਣਾ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਤਾਂ ਇਹ ਸਨ ਰਾਣਾ ਗੁਰਜੀਤ ਹੋਣੀ, ਜਿਨ੍ਹਾਂ ਦੇ ਵੱਲੋਂ MSP ਦੇ ਉੱਤੇ ਜਿਹੜਾ ਉਹ ਵਾਅਦਾ ਕੀਤਾ ਗਿਆ ਸੀ, ਉਸ ਦੇ ਉੱਤੇ MSP ਹੁਣ ਦੇ ਉੱਤੇ ਜਿਹੜੀ ਹੈ ਫਸਲ ਖਰੀਦਣ ਜਾ ਰਹੇ ਨੇ। 2400 ਰੁਪਏ ਕੁਇੰਟਲ ਜਿਹੜਾ ਮੱਕੀ ਦੇ ਭਾਅ ਦੇ ਉੱਤੇ ਜੋ ਕੁਝ MSP ਹੈਗੀ ਆ, ਉਹ ਕਹਿੰਦੇ ਕਿ ਅਸੀਂ ਹੁਣ ਖਰੀਦਾਂਗੇ ਤੇ ਅਗਲੇ ਸਾਲ ਵੀ ਖਰੀਦਾਂਗੇ, ਪਰ ਉਸ ਤੋਂ ਬਾਅਦ ਸਰਕਾਰ ਜਿਹੜਾ ਇਸ ਨੂੰ ਲੈ ਕੇ ਅਸੀਂ ਇੱਕ ਸੇਧ ਦੇਣੀ ਸੀ ਉਹ ਦੇ ਰਹੇ ਹਾਂ, ਸਰਕਾਰ ਅੱਗੇ ਇਸ ਦੇ ਪ੍ਰਬੰਧ ਕਰੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।